ਲੈ ਸਰਪੰਚ ਨੂੰ ਲਾਵਾਂ ਫੋਨ ਪਹਿਲਾਂ ਤਾਂ ਮੈਂ। ਹੈਲੋ।
ਹੈਲੋ, ਹਾਂਜੀ, ਕੌਣ ਜੀ?
ਮੈਂ ਮੰਗੂ ਦੇ ਘਰ ਵਾਲੀ ਬੋਲਦੀ ਆ ਬਾਈ।
ਹਾਂਜੀ, ਦੱਸੋ।
ਸਰਪੰਚ ਸਾਹਿਬ ਨਾਲ ਗੱਲ ਕਰਨੀ ਸੀ।
ਸਰਪੰਚ ਸਾਹਿਬ ਮੀਟਿੰਗ ਤੇ ਨਹੀਂ, ਠਹਿਰ ਕੇ ਕਰਾ ਦਿਆਂਗੇ, ਦੱਸੋ ਕੀ ਕੰਮ ਹੈ ਸਰ?
ਮੈਂ ਕੰਮ ਸੀ ਮੈਨੂੰ ਉਹਨਾਂ ਨਾਲ ਹੀ।
ਕੋਈ ਤੁਸੀਂ ਸਾਨੂੰ ਹੀ ਦੱਸ ਦਿਓ ਜੀ, ਐਡੀ ਕਿੱਡੀ ਕੀ ਗੱਲ ਹੈ।
ਤੇ ਤੁਹਾਡੇ ਕਰਨ ਵਾਲੇ ਕੰਮ ਨਹੀਂ ਨਾ ਹੈਗੇ, ਤੁਸੀਂ ਤਾਂ ਸਰਪੰਚ ਸਾਹਿਬ ਦੇ ਨਾਲ ਹੀ ਫਿਰ ਸਕਦੇ ਹੋ।
ਨਹੀਂ ਨਹੀਂ ਜੀ, ਕਰ ਸਕਦੇ ਹਾਂ, ਸਾਡੀ ਰਾਏ ਤੋਂ ਬਿਨਾਂ ਸਰਪੰਚ ਕੋਈ ਕੰਮ ਹੀ ਨਹੀਂ ਕਰਦਾ।
ਅੱਛਾ ਜੀ।
ਹਾਂਜੀ।
ਹਾਂ, ਐਡੀ ਗੱਲ ਹੈ।
ਹਾਂ ਜੀ, ਐਡੀ ਵੀ ਹੈ ਗੱਲ ਤਾਂ।
ਫਿਰ ਹੁਣ ਜਿਹੜੀ ਸਰਪੰਚ ਨਾਲ ਗੱਲ ਕਰਨੀ ਉਹ ਤੁਹਾਡੇ ਨਾਲ ਕਿਵੇਂ ਕਰਾਂ?
ਨਹੀਂ, ਉਹ ਤਾਂ ਠੀਕ ਹੈ ਜੀ।
ਮੇਰੀ ਗੱਲ ਸੁਣ, ਟੁੱਟੇ ਛੱਤਰ ਵਾਂਗੂ ਵੱਧਦਾ ਨਾ ਜਾ, ਤੇ ਜਦੋਂ ਸਰਪੰਚ ਆ ਗਿਆ ਨਾ ਤਾਂ ਮੇਰੀ ਗੱਲ ਕਰਵਾ ਦੀ।
ਹਾਂਜੀ। ਹਾਂਜੀ,
ਹਾਂ, ਬਾਹਲਾ ਠਰਕ ਜਿਹਾ ਨਾ ਭੋਰ ਮੇਰੇ ਨਾਲ, ਮੈਂ ਤੈਨੂੰ ਦੱਸਾਂ।
ਤੁਸੀਂ ਗੁੱਸੇ ਕਾਹਨੂੰ ਹੁੰਦੇ ਆ ਜੀ, ਕਰਵਾ ਦਿਆਂਗੇ ਗੱਲ।
ਆਹੋ, ਸੁਣ ਗਿਆ?
ਚੱਲ ਕੋਈ ਨਾ ਜੀ, ਕਰਵਾ ਦਿਆਂਗੇ।
ਤੇਰੇ ਨਾਲ ਕੀ ਗੱਲ ਕਰਾਂ ਦੱਸ? ਮੂੰਹ ਨਾ ਮੱਥਾ, ਕਹਿੰਦੇ ਜਿੰਨ ਪਹਾੜੋਂ ਲੱਥਾ। ਸ਼ਕਲ ਦੇਖੀ ਆਪਦੀ? ਕਿੱਥੇ ਤੂੰ, ਕਿੱਥੇ ਸਰਪੰਚ।
ਹੋਰ ਬਈ ਫੋਰਮੈਨ, ਹੋਰ ਠੀਕ ਆ?
ਕੀ ਹਾਲ ਆ ਭਿੰਦਿਆ? ਹੋਰ ਠੀਕ ਠਾਕ, ਵਧੀਆ ਵਧੀਆ ਜਮਾ।
ਹੋਰ ਵਧੀਆ ਲੱਗਾ ਸੀਜ਼ਨ? ਯਾਰ ਮੇਰਾ ਡਰਾਈਵਰ ਬਸ ਸੀਜ਼ਨ ਜਾ ਪੂਰਾ ਕਰਿਆ ਯਾਰ, ਉਹ ਗਿਆ ਨੰਗ, ਤੇ ਮੇਰੀ ਮਸ਼ੀਨ ਖੜੀ ਆ ਉੱਥੇ ਕੋਠੇ 'ਚ, ਟਰੈਕਟਰ ਲਾ ਕੇ ਆ ਯਾਰ।
ਹਾਂ, ਅੱਛਾ ਅੱਛਾ, ਕੋਠਿਆਂ 'ਚ ਖੜੀ ਆ ਉਧਰ।
ਹਾਂ ਹਾਂ, ਉਧਰ ਖੜੀ ਆ ਕੋਠੇ 'ਚ, ਟਰੈਕਟਰ ਲਾ ਕੇ ਆ। ਹੋਰ
ਟਰੈਕਟਰ ਲਾ ਦਾਂਗੇ ਆਪਾਂ ਤਾਂ, ਰੇਲ ਗੱਡੀ ਦਾ ਇੰਜਣ ਲਾ ਦਈਏ, ਤੂੰ ਟਰੈਕਟਰ ਦੀ ਕੀ ਗੱਲ ਕਰਦਾ, ਲਾ ਦਿਆਂਗੇ।
ਹਾਂ, ਚੱਲ ਬਾਈ ਬਣ ਕੇ ਜ਼ਰੂਰ। ਹੋਰ
ਡਰਦਾ ਕਿਉਂ ਆ? ਤੈਨੂੰ ਡਰਾਈਵਰ ਗਾਹਾਂ ਨੂੰ ਹੋਰ ਰਖਾ ਦਾਂਗੇ ਵਧੀਆ। ਗੱਲ ਕੀ ਆ?
ਹਾਂ ਠੀਕ ਹੈ। ਯਾਰ ਤੈਨੂੰ ਮੈਂ ਫੋਰਮੈਨ ਨਾਲ ਗੱਲ ਦੱਸਾਂ, ਮੰਗੂਆ ਯਾਰ ਬੰਦਾ ਸਿੱਧਾ ਸਾਦਾ, ਉਹਦੀ ਜਨਾਨੀ ਆ ਤੇਜ਼, ਝਾਫਾ ਤੇ ਸਰਪੰਚ ਉਹਦੇ ਘਰੇ ਗੇੜੇ ਮਾਰਦੇ ਨੇ, ਮੈਨੂੰ ਸੁੱਖ ਨਹੀਂ ਜਾਪਦੀ ਯਾਰ।
ਹਾਂ, ਅੱਛਾ ਅੱਛਾ, ਇਹ ਤਾਂ ਹੁਣ ਬਾਈ ਤੂੰ ਸਿਆਣੀ ਆ, ਜਿਹਦੀਆਂ ਅੱਖਾਂ ਦੁਖਣੀਆਂ ਉਹ ਆਪੀ ਪੱਟੀ ਬੰਨੂ।
ਆਪਾਂ ਹੁਣ ਸਮਝਾ ਸਮਝਾ ਥੱਕ ਗਏ ਵੀ ਭਾਈ ਘਰ ਦੇ ਕੰਮ ਕਰ ਲਿਆ ਕਰ, ਬਾਹਰਲੇ ਹੁਣ ਤੂੰ ਛੱਡ ਦੇ, ਸਰਪੰਚੀ ਦਾ ਵੀ ਸਾਲ ਰਹਿ ਗਿਆ, ਛੱਡ ਪਰਾਂ, ਇਹ ਕੰਮਾਂ 'ਚ ਕੀ ਰੱਖਿਆਗਾ। ਨਾਲੇ ਤਾਂ ਘਰੋਂ ਲੱਗੋ ਲੱਗ ਪੈਸੇ ਲਾਏ, ਨਾਲੇ ਕੁਛ ਖੱਟਿਆ ਨਹੀਂ, ਨਾਲੇ ਘਰ ਦੇ ਕੰਮ ਗਏ।
ਮਾੜੀ ਮੋਟੀ ਨਾ ਤੂੰ ਝਾਫੇ ਦੀ ਕਲਾਸ ਲਾਇਆ ਕਰ।
ਝਾਫੇ ਨੂੰ ਬਥੇਰਾ ਕਹਿਣਾ ਭਾਈ ਖੇਤ ਬੰਨੇ ਦਾ ਕੋਈ ਹੋਰ ਮਾੜਾ ਮੋਟਾ ਦੇਖਿਆ ਕਰੋ, ਕੋਈ ਖਿਆਲ ਹੀ ਨਹੀਂ ਕਰਦਾ ਗੱਲ ਦਾ ਯਾਰ, ਕੀ ਕਰੀਏ ਹੁਣ? ਕੱਲਾ ਜਾਣਾ, ਕਿਤੇ ਮੈਂ ਸੰਦ ਪੈੜੇ ਸਾਂਭਦਾ, ਕਿਤੇ ਕੁਛ ਕਰਦਾ, ਵਿੱਚ ਹੀ ਸਾਰੀਆਂ ਮਸ਼ੀਨਾਂ ਦਾ ਕੰਮ ਹੋ ਜਾਂਦਾ, ਹੋਰ ਹੋ ਜਾਂਦੇ ਨੇ। ਮੈਂ ਕਿੰਨੇ ਕੁ ਕੰਮ ਕਰੀ ਜਾਵਾਂ, ਕੱਲਾ ਜਾਣਾ, ਸੌ ਸਿਆਪਾ ਜਾਣ ਨੂੰ। ਘਰੇ ਨੇ, ਘਰੇ ਕਬੀਲਦਾਰੀ ਵਾਲੇ ਵੀ ਮੈਨੂੰ ਕਰਨੇ ਪੈ ਜਾਂਦੇ ਨੇ। ਸਰਪੰਚ ਤਾਂ ਆਪਣਾ ਥਿਆਉਂਦੀ ਨਹੀਂ, ਜਿਉਂ ਤੜਕੀ ਪਾਉਂਦੇ ਨੇ ਸੂਟ ਬੂਟ ਚੜ ਜਾਂਦੇ ਨੇ, ਮੁੜ ਕੇ ਆਉਂਦੇ ਹੀ ਨਹੀਂ ਹੈਗੇ।
ਦਿਮਾਗ ਦੀ ਗੱਲ ਪਤਾ ਕਿਵੇਂ ਲੱਗਦੀ ਆ, ਮੰਗੂ ਯਾਰ ਬੰਦਾ ਸਿੱਧਾ ਸਾਦਾ ਜਿਵੇਂ।
ਮੰਗੂ ਤਾਂ ਹੈਗਾ ਹੁਣ ਸਿੱਧਾ ਸਾਦਾ, ਹੁਣ ਉਹਦੇ ਦਿਮਾਗ 'ਚ ਕੀ ਵਾੜੀਏ? ਠੀਕ ਦਿਮਾਗ ਤੇ ਠੀਕਰੀ ਮੂਧਾ ਵੱਜ ਗਿਆ, ਉਹ ਤਾਂ ਕਿਸੇ ਦੀ ਗੱਲ ਹੀ ਨਹੀਂ ਸੁਣਦਾ, ਨਾ ਘਰੇ ਸੁਣਦਾ। ਕਿਸੇ ਯਾਰ ਦੋਸਤ ਨੂੰ ਕਹਿੰਦੇ ਆ ਵੀ ਇਹਨੂੰ ਸਮਝਾ ਦੇ, ਨਾ ਉਹਦੀ ਸੁਣਦਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਬੱਲੇ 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 ਬੱਲੇ, 10 ਲਾ ਲੈ। ਇਹ ਵੀ ਕਰ ਲਈਏ। ਰਾਮ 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 ਰਾਮ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਪੇਟ ਵੱਧ ਗਿਆ, ਥੱਲੇ ਨੀ ਲੱਗ ਰਹੇ ਬੁੱਠ। ਰਾਮ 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 ਰਾਮ। ਹੋ ਹੋ, ਪੀਟੀ ਕਰਨੀ ਕਿਹੜਾ ਸੌਖੀ ਆ, ਫੇਰ ਹੀ ਸਿਹਤ ਠੀਕ ਰਹਿੰਦੀ ਹੈ ਜੇ ਮਾੜਾ ਮੋਟਾ ਵਰਜਿਸ਼ ਕਰਾਂਗੇ।
ਆ ਸਰਪੰਚ ਵੀ ਟਿਕਣ ਨਹੀਂ ਦਿੰਦਾ। ਮਹਾ ਪੈਗ ਪੁੱਗ ਲਾਉਨੇ ਆ ਘੁੱਟ, ਕਹਿੰਦਾ ਜਾ ਸਰਕਾਰੀ ਥਾਂ 'ਚ ਦਰਖਤ ਦੇਖ ਕੇ ਆ। ਆ ਨਰੇਗਾ ਵਾਲਿਆਂ ਨੇ ਪਾਣੀ ਨਹੀਂ ਪਾਇਆ ਯਾਰ, ਕਹਿ ਕੇ ਭੇਜੇ ਸੀ ਨਾਲੇ ਵੀ ਬਾਈ ਸਾਰੇ ਬੂਟਿਆਂ 'ਚ ਪਾਣੀ ਪਾ ਦਿਓ, ਜੇ ਬੂਟੇ ਮੱਚ ਗਏ ਸਰਪੰਚ ਮੇਰੇ ਤੇ ਚੜੂਗਾ। ਹੋਰ ਸ਼ਾਹ ਜੀ ਕਿਵੇਂ ਹੋ?
ਉਹ ਠੀਕ ਹੈ ਭਾਈ ਚੱਫਿਆ, ਉਹ ਠੀਕ ਹੈ?
ਹਾਂ ਠੀਕ ਹੈ, ਤੂੰ ਦੱਸ।
ਹਾਂ ਵਧੀਆ ਭਾਈ।
ਇੱਥੇ ਕਿਵੇਂ?
ਉਹ ਬਸ ਭਾਈ ਵਰਜਿਸ਼ ਹੀ ਕਰਨ ਆ ਜਾਣੇ, ਮਹਾ ਮਾੜਾ ਸਰੀਰ ਤੰਦਰੁਸਤ ਰਹੂਗਾ, ਉਹੀ ਨਾ ਕਿਤੇ ਸਰੀਰ 'ਚ ਪਾਣੀ ਜੇ ਭਰ ਜੇ।
ਹਾਂ ਸਾਰੇ ਯਾਰ ਖਾਣੇ ਵੀ ਰੇਹਾਂ ਸਪਰੇਆਂ ਵਾਲੇ ਹੋ ਗਏ।
ਹਾਂ ਭਾਈ, ਹਾਂ ਭਾਈ, ਉਹੀ ਗੱਲ ਹੈ।
ਹਾਂ।
ਹੁਣ ਤਾਂ ਬਸ ਪੁੱਛੋ ਨਾ, ਕੋਈ ਚੀਜ਼ ਨਹੀਂ ਚੱਜ ਦੀ ਹੁੰਦੀ ਕੋਈ ਵੀ। ਹਾਂ ਇੱਕ ਭਾਈ ਤੈਨੂੰ ਕੰਮ ਆਖਿਆ ਸੀ।
ਹਾਂ ਤੇਰੀ ਇੱਕ ਗਿੱਦੜ ਚਿੱਠੀ ਜੀ ਭੇਜੀ ਸੀ ਤੈਂ।
ਹਾਂ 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 ਭੇਜੀ ਸੀ ਭਾਈ, ਤੈਨੂੰ ਤਾਂ ਫੜਾਈ ਐ ਦੇ, ਭੇਜੀ ਕੀ ਸੀ?
ਸਰਦਾ ਨਹੀਂ ਫਿਰ?
ਸਰਦਾ ਭਾਈ ਕਿੱਥੇ ਐ, ਤੂੰ ਆਪ ਹੀ ਸਿਆਣਾ।
ਕਰੀਏ ਤੇਰਾ ਕੰਮ?
ਭਾਈ ਕਰਨੀ ਪਊ ਇਹ ਤਾਂ, ਤਾਂ ਹੀ ਸਾਨੂੰ ਆਖਿਆ ਸੀ, ਮੈਨੂੰ ਪਤਾ ਸੀ ਤੁਸੀਂ ਕਰ ਸਕਦੇ ਹੋ, ਤਾਂ ਹੀ ਆਖਿਆ ਸੀ।
ਕਿੰਨੇ ਪੈਸੇ ਨੇ?
ਤੁਹਾਨੂੰ ਪਤਾ ਹੀ ਹੈ ਭਾਈ, ਤੁਸੀਂ ਜਵਾਕੋ।
ਹਾਂ।
ਪੂਰਾ 20,000 ਰੁਪਏ ਸੀ।
ਉਹ ਯਾਰ ਬਾਹਲੇ ਲਿਖ ਲਏ ਸੇਠਾ, ਤਾਂ ਇੰਨੇ ਦਾ ਸਮਾਨ ਹੀ ਨਹੀਂ ਗਿਆ।
ਉਹ ਜ਼ਿਆਦੇ ਨਹੀਂ ਭਾਈ ਲਿਖੇ, ਸ਼ੇਰਾਂ ਵਾਲੀ ਦੀ ਛਾਂ ਇੱਕ ਵੀ ਰੁਪਈਆ ਵੱਧ ਨਹੀਂ ਲਿਖਿਆ, ਇੱਕ ਵੀ ਰੁਪਈਆ, ਇੱਕ ਦਵਾਨੀ ਵੀ ਭਾਈ।
ਤੂੰ ਐ ਕਰ।
ਹਾਂ।
ਆ ਚੱਕ 18,000 ਰੁਪਏ, ਬਸ ਕਾਟੀ ਮਾਰ ਦੇ। ਆਹ ਫੜ ਆਪਦੀ ਗਿੱਦੜ ਚਿੱਠੀ।
ਚਲੋ ਠੀਕ ਆ ਭਈ, ਜਾਂਦੇ ਚੋਰ ਦੀ ਪੱਗ ਹੀ ਸਹੀ, ਹੋਰ ਨਹੀਂ ਕੁਛ।
ਪੂਰਾ ਪੂਰਾ।
ਅੱਛਾ ਭਾਈ।
ਬਸ ਕਾਟੀ ਮਾਰ ਦੇ।
ਰੁਪਈਆ ਤਾਂ ਭਾਈ ਪੂਰਾ 20,000 ਮਿਲ ਜਾਂਦਾ ਨਾ ਫਿਰ ਬਹੁਤ ਵਧੀਆ ਸੀ, ਇੱਕ ਦਵਾਨੀ ਵੀ ਵੱਧ ਨਹੀਂ ਲਿਖੀ।
ਉਹ
ਗਊ ਦੀ ਸੌ।
ਮੈਂ ਦੇਖ ਲਾਂ ਦਰਖਤ, ਬਸ ਸਾਫ਼ ਕਰ ਦੇ ਖਾਤਾ।
ਚਲੋ ਠੀਕ ਹੈ ਭਾਈ, ਜਾਂਦੇ ਚੋਰ ਦੀ ਪੱਗ ਹੀ ਸਹੀ।
ਨਹੀਂ ਮੇਰੇ ਸਰਪੰਚ ਮੈਂ
ਇਹ ਸ਼ੇਰਾਂ ਵਾਲੀ ਏ ਕਿਰਪਾ ਕਰਤੀ ਹੈ ਤਾਂ ਬਹੁਤ ਕਿਰਪਾ ਹੋ ਗਈ, ਮਰੇ ਹੋਏ ਪੈਸੇ ਨਿਕਲੇ।
ਲੈ ਬਾਈ, ਸਰਪੰਚ ਨੇ ਦਿੱਤਾ ਸੀ ਪੂਰਾ 20,000, ਲਾਲੇ ਨੂੰ ਦੇਤਾ 18,000। ਨਾਲੇ ਲਾਲਾ ਖੁਸ਼ ਤੇ ਨਾਲੇ ਬਣ ਗਈ ਆਪਣੀ ਦਿਹਾੜੀ ਵਧੀਆ। ਉਹ ਮੈਨੂੰ ਵੀ ਝਾਫਾ ਕਹਿੰਦੇ ਨੇ। ਨਾਲੇ ਅੱਜ ਲਾਲੇ ਦੇ ਵਾਰ ਚ ਲੱਗ ਗਿਆ, ਨਾਲੇ ਸਰਪੰਚ ਨਹੀਂ ਲੱਗ ਗਿਆ।
ਲੈ ਸਰਪੰਚ ਨੂੰ ਲਾਵਾਂ ਫੋਨ। ਹੈਲੋ। ਓਹੋ।
ਹੈਲੋ।
ਹੈਲੋ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਮੈਂ ਪਹਿਲਾਂ ਵੀ ਲਾਇਆ ਸੀ ਫੋਨ।
ਅੱਛਾ ਜੀ, ਕੌਣ ਬੋਲਦਾ ਜੀ?
ਓਹੋ, ਪਛਾਣਿਆ ਨਹੀਂ?
ਨਹੀਂ ਜੀ।
ਮੈਂ ਮੰਗੇ ਦੇ ਘਰ ਵਾਲੀ ਬੋਲ ਰਹੀ ਹਾਂ।
ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਸੁਣਾਓ?
ਉਹ ਮੇਰੇ ਤਾਂ ਸੁਪਨਿਆਂ 'ਚ, ਖਿਆਲਾਂ 'ਚ ਤੁਸੀਂ ਹੀ ਘੁੰਮਦੇ ਰਹਿੰਦੇ ਹੋ, ਤੁਸੀਂ ਪਹਿਚਾਣਿਆ ਵੀ ਨਹੀਂ ਮੈਨੂੰ।
ਅੱਛਾ ਜੀ। ਬਹੁਤ ਨਸੀਬ ਅਸੀਂ ਤੇ ਤੁਸੀਂ ਸਾਡੇ ਖਾਬਾਂ 'ਚ ਹੋ ਗਏ। ਹੂੰ, ਹੋਰ ਚਲੋ,
ਅੱਛਾ, ਤੁਹਾਨੂੰ ਕੋਈ ਖਿਆਲ ਨਹੀਂ ਆਉਂਦਾ?
ਸਾਨੂੰ ਵੀ ਬਹੁਤ ਆਉਂਦਾ ਜੀ।
ਅੱਛਾ।
ਅਸੀਂ ਤਾਂ ਉੱਦਾਂ ਦੇ ਖੋਏ ਫਿਰਦੇ ਹਾਂ ਤੁਹਾਡੇ ਉਸ 'ਚ ਹੀ।
ਆਏ ਹਾਏ, ਫਿਰ ਯਾਦ ਤਾਂ ਕਰਦੇ ਨਹੀਂ।
ਯਾਦ ਮੇਰੇ ਕੋਲ ਨੰਬਰ ਹੀ ਹੈ ਨਹੀਂ ਸੀ ਤੁਹਾਡਾ। ਅੱਜ ਮੈਂ ਉੱਤੇ ਭੇਜਿਆ ਵੀ ਸੀ ਝਾਫੇ ਨੂੰ ਵੀ ਨੰਬਰ ਦਾ ਕਰ ਇੰਤਜ਼ਾਮ, ਕੋਈ ਆਇਆ ਨਹੀਂ ਤੁਹਾਡੇ ਕੋਲ?
ਮੈਂ ਝਾਫੇ ਨੂੰ ਲਾਇਆ ਸੀ ਫੋਨ, ਝਾਫਾ ਤਾਂ ਅੱਗੋਂ ਆਪਦੇ ਝਾਪੇ ਪਾ ਕੇ ਚੰਬੜ ਗਿਆ।
ਅੱਛਾ ਜੀ। ਅੱਛਾ, ਮੈਨੂੰ ਤਾਂ ਨਹੀਂ ਦੱਸਿਆ ਉਹਨੇ ਵੀ ਫੋਨ ਆਇਆ ਸੀਗਾ।
ਠਰਕ ਭੋਰਦਾ ਸੀ। ਆਹੋ, ਫਿਰ ਮੈਂ ਝਿੜਕਤਾ ਸੀ ਤਾਂ ਹੀ ਨਹੀਂ ਦੱਸਿਆ।
ਅੱਛਾ ਜੀ, ਅੱਛਾ ਅੱਛਾ, ਕੋਈ ਗੱਲ ਨਹੀਂ, ਤੇ ਆਉਣ ਦੇ ਝਾਫੇ ਨੂੰ ਪੁੱਛਦੇ ਹਾਂ ਇਹ ਕੀ ਗੱਲ ਆ ਤੇਰੀ ਭਾਈ।
ਉਹਨੂੰ ਕਹਿ ਦਿਓ ਵੀ ਗੱਲ ਕਰਾ ਦਿਆ ਕਰ ਕਦੇ।
ਖਿੱਚਦਾ ਕੰਨ ਸਾਲੇ ਦੇ। ਅੱਛਾ ਜੀ, ਚਲੋ ਕੋਈ ਗੱਲ ਨਹੀਂ ਜੀ, ਫਿਰ ਹੁਣ ਮੁਲਾਕਾਤ ਦਾ ਕੋਈ ਦਿਓ ਟਾਈਮ ਟੂਮ।
ਮੁਲਾਕਾਤ ਜ਼ਰੂਰੀ ਹੈ।
ਇਹਦੀ ਗੱਲ ਬਣੂ ਨਾ ਕੋਈ ਨਾ ਕੋਈ।
ਠੀਕ ਹੈ, ਚਲ ਕੋਈ ਨਹੀਂ, ਆਪਾਂ ਕਿਤੇ ਨਾ ਬਾਹਰ ਹੀ ਘੁੰਮ ਕੇ ਆਵਾਂਗੇ ਕਿਤੇ।
ਹਾਂਜੀ, ਠੀਕ ਹੈ ਜੀ, ਓਕੇ।
ਇੱਕ ਵਾਰੀ ਇਹ ਥੋੜਾ ਜਿਹਾ ਜਾਣਾ ਇਹਨੇ ਕਿਤੇ,
ਅੱਛਾ ਜੀ।
ਫਿਰ ਦੇਖਦੇ ਹਾਂ, ਕਰਦੇ ਹਾਂ ਮੁਲਾਕਾਤ।
ਠੀਕ ਹੈ ਜੀ, ਕੋਈ ਗੱਲ ਨਹੀਂ, ਫੋਨ ਕਰ ਦਿਓ ਜ਼ਰੂਰ।
ਨਾਲੇ ਮੇਰੀ ਗੱਲ ਸੁਣੋ, ਤੁਸੀਂ ਇਹਨੂੰ ਥੋੜਾ ਜਿਹਾ ਝਾੜ ਦਿਆ ਕਰੋ, ਮੈਨੂੰ ਪਰੇਸ਼ਾਨ ਬਹੁਤ ਕਰਦਾ, ਬਹੁਤ ਲੜਦਾ ਮੇਰੇ ਨਾਲ।
ਹਾਂਜੀ। ਅੱਛਾ, ਦੁਬਾਰੇ ਫੇਰ ਲੜਨ ਲੱਗ ਗਿਆ ਜੀ?
ਲੜਦਾ ਹਟੇ ਹੀ ਕਦੋਂ ਸੀ ਇਹ।
ਅੱਛਾ ਜੀ, ਮੈਨੂੰ ਤਾਂ ਕਹਿੰਦੇ ਹੁਣ ਠੀਕ ਠਾਕ ਚੱਲਦਾ ਕਾਰੋਬਾਰ ਸਾਰਾ।
ਨਾ ਨਾ, ਠੀਕ ਕਾਹਨੂੰ ਹੈ, ਜਾਣ ਕੇ ਕਰਦਾ ਟੇਕ ਚੱਲੀਆਂ।
ਕੋਈ ਗੱਲ ਨਹੀਂ ਜੀ, ਕਹਿ ਦਾਂਗੇ ਅਸੀਂ ਤੁਹਾਡੇ ਨਾਲ ਆ, ਕੋਈ ਚੱਕਰ ਨਾ ਮੰਨੋ। ਪਹਿਲਾਂ ਨੂੰ ਤਾਂ ਦਬ ਕੇ ਚੱਲਦਾ ਮਾੜਾ ਮੋਟਾ।
ਫਰਕ ਤਾਂ ਹੈਗਾ।
ਕੋਈ ਗੱਲ ਨਹੀਂ, ਹੋਰ ਤਾਂ ਬਾਅਦ ਨੇ ਕਹਿ
ਮੈਂ ਤਾਂ ਹੁਣ ਨੂੰ ਚਲੀ ਜਾਂਦੀ, ਮੈਂ ਤਾਂ ਤਲਾਕ ਦੇ ਦਿੰਦੀ ਹੁਣ ਨੂੰ।
ਤਲਾਕ ਐਂ ਕਿਵੇਂ ਹੁਣ ਦੇ ਦਾਂਗੇ ਜੀ? ਫਿਰ ਸਾਡਾ ਕਿਵੇਂ ਮਨ ਲੱਗੂਗਾ ਜੇ ਤੁਸੀਂ ਵਾਕੇ।
ਬਸ ਐਂ ਦੇਖ ਲਓ। ਫਿਰ ਮੈਂ ਵੀ ਤੁਹਾਡੇ ਕਰਕੇ ਚੁੱਪ ਕਰ ਗਈ।
ਚਲੋ ਕੋਈ ਗੱਲ ਨਹੀਂ, ਉਹਨੂੰ ਸੱਦ ਕੇ ਕਹਿ ਦਿੰਦੇ ਜਾਂ ਮੈਨੂੰ ਰਾਹ ਗਲੀ 'ਚ ਮਿਲਿਆ ਕਿਤੇ ਉਦੋਂ ਕਹਿ ਦਾਂਗੇ।
ਠੀਕ ਹੈ,
ਠੀਕ ਹੈ ਜੀ।
ਚਲੋ ਠੀਕ ਹੈ, ਮੈਨੂੰ ਲੱਗਦਾ ਬਾਪੂ ਇੱਧਰ ਨੂੰ ਆਈ ਜਾਂਦਾ। ਠੀਕ ਹੈ, ਓਕੇ ਜੀ, ਓਕੇ, thank you.
ਚਲੋ ਠੀਕ ਹੈ ਜੀ, ਕਰ ਦਿਆ ਕਰੋ ਫੋਨ।
ਹੋਰ ਜੀ ਸੰਗਤੇ ਠੀਕ ਹੋ?
ਠੀਕ ਹੈ, ਠੀਕ ਹੈ ਬਾਬਾ। ਹਾਂ, ਚੜਾ ਚੜਾ ਬੋਚ ਕੇ
ਓਹੋ, ਸਹੁਰੇ ਗੋਡੇ ਕਿਹੜਾ ਕੰਮ ਕਰਦੇ ਨੇ।
ਡਿੱਗਣਾ ਪਈ ਕਿਤੇ। ਚਾਦਰਾ ਚੱਕ ਲੈ ਤਾਂ ਹਮੜਾ ਜਾ। ਯਾਰ ਆ ਜਾ।
ਓਹੋ,
ਆ ਜਾ। ਹੋਰ ਸਾਰੇ ਠੀਕ ਠਾਕ ਆ?
ਠੀਕ ਆ ਠੀਕ ਆ। ਉਹ ਹੋਰ ਭਾਈ ਭਿੰਦਿਆ ਠੀਕ ਆ?
ਠੀਕ ਹੈ, ਠੀਕ ਹੈ ਬਾਬਾ ਤੂੰ। ਹਾਂ, ਠੀਕ ਹੈ, ਵਧੀਆ।
ਆਪਣੇ ਨੰਬਰਦਾਰਾਂ ਦੇ ਇਕੱਠ ਜਿਹਾ ਕਾਹਦਾ ਹੋਇਆ ਰਹਿੰਦਾ?
ਉਹ ਮੈਂ ਸੁਣਿਆ ਉੱਥੇ ਮੁੰਡਾ ਹੋਣ ਦੀ ਦਵਾਈ ਦਿੰਦੇ ਨੇ।
ਮੁੰਡਾ ਹੋਣ ਦੀ ਭਾਈ?
ਹੂੰ ਹੂੰ।
ਅੱਛਾ
ਬਾਕੀ ਤੈਨੂੰ ਪਤਾ ਹੀ ਆ, ਜਨਾਨੀਆਂ ਦੀ ਭੇਡ ਚਾਲ ਆ, ਭੇਡਾਂ ਕਿਤੇ ਵੀ ਮਰਜ਼ੀ ਇਕੱਠੀਆਂ ਕਰ ਲਓ ਆਪਾਂ, ਉੱਥੇ ਹੀ ਹੋ ਜਾਂਦੀਆਂ ਨੇ।
ਅੱਛਾ,
ਕੋਈ ਵੀ ਧਰ ਲੈ ਚਾਰ ਫੋਟੋਆਂ ਹੈਂ, ਉੱਥੇ ਹੀ ਬਾਬਾ ਹੈਂ, ਉੱਥੇ ਜਨਾਨੀਆਂ ਨੇ ਇਕੱਠੀਆਂ ਹੋ ਜਾਂਦੀਆਂ ਨੇ।
ਠੀਕ। ਹਾਂ, ਅੱਛਾ ਭਾਈ, ਵੀ ਦਵਾਈਆਂ ਨਾਲ ਮੁੰਡੇ ਹੁੰਦੇ ਆ?
ਹੈਂ, ਹਾਂ, ਦਵਾਈਆਂ ਨਾਲ ਮੁੰਡੇ ਹੁੰਦੇ ਆ।
ਪਰ ਰੱਬ ਦੇ ਤਾਂ ਹੱਥ 'ਚ ਕੁਝ ਹੈ ਨਹੀਂ, ਰੱਬ ਨੂੰ ਤਾਂ ਫਿਰ ਲੋਕ ਮੰਨਦੇ ਹੀ ਨਹੀਂ ਗੇ।
ਨਾ ਨਾ, ਹਾਂ, ਰੱਬ ਤਾਂ ਇਹਨਾਂ ਦੇ ਇਹ ਮੁੱਠੀ ਚ ਲਈ ਬੈਠੇ ਨੇ। ਆਮ ਲੋਕ ਮੁੱਠੀ ਚ ਲਈ ਬੈਠੇ ਨੇ ਰੱਬ ਨੂੰ ਤਾਂ ਟੱਬ ਸਮਝ ਰਹੇ ਨੇ, ਰੱਬ ਨੂੰ ਕੋਈ ਮੰਨ ਹੀ ਨਹੀਂ ਰਿਹਾ।
ਇਹ ਆਏ ਆ ਭਾਈ, ਜੇ ਦਵਾਈਆਂ ਨਾਲ ਜਵਾਕ ਹੋਣ ਲੱਗ ਜਾਣ ਫਿਰ ਤਾਂ ਲੋਕ ਇਕੱਲੇ ਮੁੰਡੇ ਹੀ ਜੰਮ ਲਿਆ ਕਰਨ, ਫਿਰ ਕੁੜੀਆਂ ਤਾਂ ਹੋਣ ਹੀ ਨਾ।
ਹਾਂ, ਕੁੜੀਆਂ ਤਾਂ ਹੋਣਗੀਆਂ। ਮੈਂ ਤੈਨੂੰ ਹੋਰ ਦੱਸਦਾ, ਉੱਥੇ ਆਪਣੇ ਇੱਥੇ ਪਿੰਡ 'ਚ ਜਿਹੜਾ ਮੁੰਡੇ ਹੋਣ ਦੀ ਦਵਾਈ ਦਿੰਦਾ, ਉਹਦੇ ਤਾਂ ਆਪ ਘਰੇ ਚਾਰ ਕੁੜੀਆਂ ਨੇ।
ਹਾਂ, ਅੱਛਾ ਅੱਛਾ, ਚਾਰ ਕੁੜੀਆਂ, ਅੱਛਾ, ਫੇਰ
ਹਾਂ, ਉਹ ਫਿਰ ਆਪਦੇ ਨਾਲ ਮੁੰਡਾ ਕਰ ਲੇ।
ਹੂੰ, ਹੋਰ ਫਿਰ ਠੀਕ ਠਾਕ ਰਹਿੰਦੇ ਹੋ ਘਰੇ ਪਰਿਵਾਰ?
ਹਾਂ, ਜਮਾ ਠੀਕ ਠਾਕ, ਸਾਰੇ ਠੀਕ ਠਾਕ, ਵਧੀਆ। ਹੋਰ ਤੂੰ ਵੱਢ ਲਏਗਾ ਕੰਡਾ?
ਬੜੇ ਆ ਫਿਰ ਹੈ। ਚਲ ਠੀਕ ਹੈ ਜੀ,
ਚੱਲ ਚੱਲ ਚੱਲ, ਆਉਣੇ ਆ ਫਿਰ।
ਚਾਰ ਲਿਆਂਦਾ।
ਚੰਗਾ ਭਾਈ ਪਿੰਦੇ ਚੱਲੀਏ।
ਜਾਨਾ ਬਾਬਾ।
ਹੋਰ ਭਾਈ
ਜਾ।
ਗੱਲ ਤਾਂ ਸੁਣਾ ਦਿਆ ਕੋਈ।
ਹਾਂ ਬਾਬਾ, ਟਾਈਮ ਘੱਟ ਆ ਤੇਰੇ ਕੋਲੇ।
ਭਾਈ, ਘਰੇ ਫਿਰ ਕੰਮ ਧੰਦਾ ਕਰਨਾ ਪੈਂਦਾ।
ਕੰਮ ਤਾਂ
ਆ ਪੈਨਸ਼ਨ ਲੈ ਕੇ ਆਇਆਗਾ।